ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. ਪੰਜਾਬ ਦੇ ਵਿੱਚ ਲਗਾਤਾਰ ਪ੍ਰਵਾਸੀਆਂ ਦੀ ਗਿਣਤੀ ਤੇ ਵੱਧਦੀ ਜਾ ਰਹੀ ਹੈ, ਉੱਥੇ ਇਸ ਗਿਣਤੀ ਦੇ ਨਾਲ ਨਾਲ ਇਹਨਾਂ ਪ੍ਰਵਾਸੀਆਂ ਦਾ ਕਹਿਰ ਵੀ ਵੱਧਦਾ ਜਾ ਰਿਹਾ ਹੈ। ਹਰ ਰੋਜ਼ ਪੰਜਾਬੀਆਂ ਦੀਆਂ, ਖਾਸ ਕਰਕੇ ਸਿੱਖਾਂ ਦੀਆਂ ਦਸਤਾਰਾਂ ਉਤਾਰਨੀਆਂ, ਇੱਜ਼ਤਾਂ ਨੂੰ ਹੱਥ ਪਾਉਣਾ ਅਤੇ ਹੋਰ ਵੀ ਅਨੇਕਾਂ ਗੈਰ ਕਾਨੂੰਨੀ ਕੰਮ ਇਹਨਾਂ ਕੁਝ ਪ੍ਰਵਾਸੀਆਂ ਵੱਲੋਂ ਕੀਤੇ ਜਾਂਦੇ ਨੇ, ਜਿਸ ਕਰਕੇ ਕਿ ਕਾਫੀ ਜ਼ਿਆਦਾ ਦਹਿਸ਼ਤ ਦਾ ਮਾਹੌਲ ਹੈ। ਪਿਛਲੇ ਕੁਝ ਦਿਨਾਂ ਤੋਂ ਕਾਫੀ ਅਜਿਹੀਆਂ ਘਟਨਾਵਾਂ ਹੋਈਆਂ, ਜਿਸ ਦੇ ਵਿੱਚ ਕੁਝ ਗੈਰ ਕਾਨੂੰਨੀ ਬਿਰਤੀ ਵਾਲੇ ਇਹਨਾਂ ਪ੍ਰਵਾਸੀਆਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਹੀ ਅੱਜ ਇੱਕ ਹੋਰ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕੁਝ ਪ੍ਰਵਾਸੀਆਂ ਨੇ ਮਿਲ ਕੇ ਇੱਕ ਸਰਦਾਰ ਬਜ਼ੁਰਗ ਨੂੰ ਕੁੱਟਿਆ, ਉਸ ਦੀ ਦਸਤਾਰ ਉਤਾਰੀ, ਇੱਥੋਂ ਤੱਕ ਕਿ ਉਸ ਨੂੰ ਸੜਕ ਤੇ ਘੜੀਸਿਆ। ਕਸੂਰ ਸਿਰਫ ਪੰਜਾਬੀ ਦਾ ਇਹੀ ਸੀ ਕਿ ਇਹ ਪੰਜਾਬ ਦੇ ਵਿੱਚ ਆਪਣੀ ਜਨਮ ਭੂਮੀ ਤੇ ਕਿਰਤ ਕਮਾਈ ਕਰ ਰਿਹਾ ਸੀ ਤੇ ਇਹਨਾਂ ਪ੍ਰਵਾਸੀਆਂ ਦਾ ਮੰਨਣਾ ਹੈ ਕਿ ਪੰਜਾਬ ਦੇ ਵਿੱਚ ਕੰਮ ਕਰਨ ਦਾ, ਪੰਜਾਬ ਦੇ ਵਿੱਚ ਕਮਾਈ ਕਰਨ ਦਾ ਹੱਕ ਸਿਰਫ ਇਹਨਾਂ ਬਿਹਾਰੀ ਅਤੇ ਯੂਪੀ ਵਾਲਿਆਂ ਨੂੰ ਹੀ ਹੈ, ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਕੰਮ ਕਰਨ ਦਾ ਕੋਈ ਹੱਕ ਨਹੀਂ ਹੈ। ਇਹ ਮੰਨਣਾ ਇਹਨਾਂ ਕੁਝ ਪ੍ਰਵਾਸੀਆਂ ਦਾ, ਜਿਸ ਕਰਕੇ ਇਹਨਾਂ ਨੇ ਇਸ ਪੰਜਾਬੀ ਨੂੰ ਕੁੱਟਿਆ ਤੇ ਇਸ ਮੌਕੇ ਤੇ ਨੌਜਵਾਨ ਇਕੱਠੇ ਹੋ ਗਏ ਤੇ ਉਸ ਤੋਂ ਬਾਅਦ ਕੀ ਮਾਹੌਲ ਬਣਿਆ, ਆਓ ਤੁਸੀਂ ਦੇਖੋ। ਤੇ ਅਜਿਹੇ ਪ੍ਰਵਾਸੀ ਜੋ ਗੈਰ ਕਾਨੂੰਨੀ ਬਿਰਤੀ ਦੇ ਨੇ, ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ, ਜ਼ਰੂਰ ਕਮੈਂਟ ਕਰਨਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ। ਹੁਣ ਦੇਖੋ ਇਹ ਪੂਰੀ ਵੀਡੀਓ।
ਆ ਪੰਜਾਬੀ ਬੰਦਾ ਬਈ ਸਬਜ਼ੀ ਵੇਚਦਾ ਸੀਗਾ, ਠੀਕ ਆ? ਆਹ ਤੇ ਇਧਰ ਨੂੰ ਕਰੀ ਬਈ, ਉਧਰ ਨੂੰ। ਆ ਮੇਰੇ ਭਈਆਂ ਨੇ ਕੁੱਟਿਆ, ਠੀਕ ਆ? ਤੇ ਬੰਦਾ ਰੇੜੀ ਲੈ ਕੇ ਭੱਜ ਗਿਆ, ਰੇੜੀ ਵਾਲਾ ਸੀਗਾ। ਇੰਨੀ ਅੱਤ ਚੱਕੀ ਯਾਰ, ਜੇ ਬੰਦੇ 'ਚ ਕੋਈ ਨੁਕਸ ਦਾ ਮਤਲਬ ਇਹ ਥੋੜੀ ਆ ਵੀ ਉਹਨੂੰ ਕੁੱਟਣਾ ਵਾ। ਉਹ ਦੇਖੋ ਉਹਦੇ ਹਾਲਾਤ ਦੇਖੋ ਬੰਦੇ ਦੇ ਯਾਰ, ਬੰਦੇ ਸੱਟਾਂ ਮਾਰੀਆਂ ਯਾਰ। ਆ ਬਾਈ ਕਹਿੰਦਾ ਠੀਕ ਆ, ਹੁਣ ਭਈਆ ਭੱਜ ਗਿਆ।
ਬੰਦੇ ਨੇ ਫੱਟੀ ਮਾਰੀ ਯਾਰ, ਵੇਖ ਬੰਦਾ ਸਿਰ ਪਾੜਤਾ ਯਾਰ, ਉਹ ਵੇਖ ਕਿੰਨੀ ਕਿੰਨੀ ਜ਼ੋਰ ਨਾਲ ਯਾਰ, ਦੱਸ।
ਫੱਟੀ ਮਾਰੀ ਇਹਦੇ, ਫੱਟੀ।
ਚੱਕ ਕੇ ਭੈਣ ਚੋ ਲੱਕੜ ਦੀ ਫੱਟੀ ਮਾਰੀ। ਇੰਨੇ ਯਾਰ ਇੱਥੇ ਮੰਡੀ ਇੰਨੇ ਪੰਜਾਬੀ ਫਿਰਦੇ ਯਾਰ, ਬੰਦੇ ਭੈਣ ਚੋ ਬੰਦੇ ਦਾ ਸਿਰ ਪਾੜਤਾ ਯਾਰ, ਫਿੱਟੇ ਮੂੰਹ ਆ ਤੁਹਾਡੇ ਯਾਰ। ਅੱਜ ਇਹ ਬੰਦੇ ਤੇ ਮਾਰੀ, ਕੱਲ ਨੂੰ ਹੋਰ ਤੇ ਮਾਰਨੇ, ਵੇਖੋ ਕਿੰਨੇ ਜਾਣੇ ਆ ਇੱਥੇ। ਕੱਲੇ ਕੱਲੇ ਛਿੱਤਰ ਖਾਓਗੇ ਨਾ ਭੈਣ ਚੋਦਾਂ ਕੋਲੋਂ। ਹਾਂ।
ਭੱਜ ਗਿਆ ਉਹਦਾ ਨਾ।
ਭੱਜ ਗਿਆ, ਭੱਜ ਗਿਆ, ਨਹੀਂ ਤਾਂ ਹੋ ਜਾਣਾ ਹੀ ਕੰਮ।
ਭੱਜ ਗਿਆ।
ਭਈਆ ਸੀ, ਭਈਆ ਸੀ।
ਭਈਆ ਸੀਗਾ।
ਐਡੀ ਹਿੰਮਤ ਭੈਣ ਚੋ, ਐਡੀ ਹਿੰਮਤ ਹੋ ਗਈ ਯਾਰ ਇਹਨਾਂ ਦੇ, ਸਾਡੇ ਬੰਦਿਆਂ ਤੇ ਭੈਣ ਚੋ ਹੱਥ ਚੱਕਣਗੇ ਯਾਰ, ਸਿਰ ਪਾੜਨਗੇ ਭੈਣ ਚੋ ਬੰਦੇ ਦੇ ਯਾਰ, ਦੱਸ। ਆਹ ਸਾਰਾ ਸਮਾਨ ਰੋਲਤਾ ਉਹਦਾ ਬੰਦੇ ਦਾ ਸਾਰੀ ਇਹੀ ਤੇ।
ਆ ਗਰੀਬ ਬੰਦਾ ਵਾ, ਸਬਜ਼ੀ ਵਿਚਾਰੇ ਦੀ ਸਾਰੀ ਰੋਲਤੀ ਇਹਨੇ।
ਵਿਚਾਰੇ ਨੇ ਕੁਛ ਨਹੀਂ ਕਹਿੰਦੇ, ਸਿੱਟਣ ਲੱਗ ਗਏ ਯਾਰ ਆ ਕੇ।
ਕੋਈ ਕਸੂਰ ਨਹੀਂ ਸੀ ਨਾ।
ਕੋਈ ਕਸੂਰ ਨਹੀਂ ਯਾਰ ਵਿਚਾਰੇ ਗਰੀਬ ਦਾ ਯਾਰ।
ਇਹ ਉਹ ਯਾਰ ਭੈਣ ਚੋ ਸਾਡੇ ਯਾਰ ਇੱਥੇ ਭੈਣ ਚੋ।
ਬਾਈ ਯਾਰ, ਲੱਖ ਦਾਰੂ ਪੀਤੀ ਹੋ ਗਈ, ਆਪਾਂ ਇਹ ਨਹੀਂ ਕਹਿੰਦੇ ਦਾਰੂ ਪੀਤੀ ਬੰਦਾ ਕਮਲਾ ਹੁੰਦਾ।
ਮਾਰਨ ਵਾਲਾ ਕੰਮ
ਲੱਖ ਗਲਤੀ ਹੋ ਗਈ, ਆਪਾਂ ਇਹ ਨਹੀਂ ਕਹਿੰਦੇ ਨਹੀਂ ਗਲਤੀ ਹੋ ਗਈ, ਪਰ ਇਹ ਬੰਦਾ ਜਿਹੜਾ ਇੰਨਾ ਸੌਦਾ ਲਈ ਬੈਠਾ, ਉਹ ਦਾਰੂ ਥੋੜੀ ਪੀਂਦਾ ਹੋਊਗਾ।
ਹੈਲੋ, ਤੂੰ ਪਾਸੇ ਹੋ। ਤੇਰੇ ਨਾਲ ਵਿੱਚ ਛਿੱਤਰ ਪੈਣ, ਤੂੰ ਪਾਸੇ ਹੋਵੇ, ਦਬਕੇ ਜੇ ਮਰੀ ਜਾਂਦਾ।
ਉਹ ਵੀ ਭਈਆ ਵਾ।
ਉਹ ਜਿਹੜਾ ਰੇੜੀ ਛੱਡ ਕੇ ਗਿਆ, ਜਿਹਨੇ ਮਾਰਿਆ, ਉਹ ਭੱਜ ਗਿਆ ਰੇੜੀ ਛੱਡ ਕੇ।
ਠੀਕ ਆ।
ਬਸ ਲੜੀ ਲੈ, ਸਾਡੇ ਰੇੜੀ ਲੈ ਚੱਕ ਕੇ। ਭੈਣ ਚੋ ਪੰਜਾਬੀਆਂ ਦੇ ਸਾਹਮਣੇ ਇੱਥੇ ਛਿੱਤਰ ਸਿਰ ਪਾੜੀ ਜਾਂਦੇ ਆ ਯਾਰ ਇੱਥੇ ਭਈਏ ਯਾਰ, ਐਡਾ ਭੈਣ ਚੋ ਸਾਡੇ ਲੋਕ ਯਾਰ ਮਰ ਗਏ ਯਾਰ ਭੈਣ ਚੋ ਜਮਾਂ ਯਾਰ ਦੱਸ।
ਯਾਰ ਬਾਈ ਉਹਦੀ ਲੱਖ ਮਜਬੂਰੀ ਹੋ ਉਹਦੇ ਜਿਹੜਾ ਧੀ ਪੁੱਤ ਨੂੰ ਛੱਡਿਆ ਹੋਊਗਾ ਯਾਰ, ਕਮ ਸੇ ਕਮ ਪੰਜਾਬ ਤਾਂ ਨਹੀਂ ਮਰਿਆ ਗਾ।
ਬਿਲਕੁਲ।
ਯਾਰ ਸਾਰੀਆਂ ਗੱਲਾਂ ਛੱਡ ਦੋ, ਬੰਦਾ ਵੇਖੋ ਪੰਜਾਬ ਦੇ ਵਿੱਚ ਤੇ ਆਪਦੇ ਬੰਦਾ ਰੁਜ਼ਗਾਰ ਕਰ ਰਿਹਾ ਇੱਥੇ ਇਦੋਂ ਪਹਿਲਾਂ ਜਦੋਂ ਉਹਦੇ ਮਾਰੀਆਂ, ਉਦੋਂ ਵੀ ਪੰਜਾਬੀ ਬੰਦੇ ਨੇ ਵੇਖਿਆ, ਉਦੋਂ ਵੀ ਲੰਘ ਕੇ ਗਏ ਆ।
ਰੁਜ਼ਗਾਰ।
ਠੀਕ ਆ, ਅਸੀਂ ਆਏ ਆ, ਅਸੀਂ ਆ ਕੇ ਇੱਥੇ ਵੇਖਿਆ ਪਤੰਦਰੋ ਵੀ ਵੇਖ ਕੇ ਗਏ ਤੇ ਫੜ ਕੇ ਭੈਣ ਚੋ ਬੰਦੇ ਦਾ ਮੂੰਹ ਪੱਟ ਦੋ ਭੈਣ ਚੋ। ਆਹ ਕੋਲੇ ਰੇੜੀਆਂ ਲਾ ਕੇ ਬੈਠਾ, ਤੁਹਾਡੇ ਸਾਹਮਣੇ ਮਾਰਿਆ ਬੰਦੇ ਦੇ।
ਇਹ ਛੁਡਾ ਨਹੀਂ ਸਕਦੇ ਤੁਸੀਂ? ਇੱਕ ਮਿੰਟ।
ਸੱਟ ਮਾਰੀ ਭੈਣ ਚੋ ਐਡੀ।
ਨਹੀਂ, ਜੇ ਇੱਥੇ ਗੱਲ ਇਨਸਾਨੀਅਤ ਦੀ ਆ ਤੇ ਪੰਜਾਬੀ ਭਈਆ ਦੀ ਬਾਅਦ ਚ, ਪਹਿਲਾਂ ਤੁਸੀਂ ਬੰਦਾ ਤਾਂ ਛੁਡਾ ਦਿਓ ਘੱਟੋ ਘੱਟ। ਇੱਕ ਬੰਦਾ ਕੁੱਟ ਗਿਆ ਉਹਨੂੰ।
ਇਹ ਜਿਹੜੀਆਂ ਤੁਸੀਂ ਰੇੜੀ ਰੂੜੀ ਲਾਈ ਬੈਠੇ ਨਾ, ਇਹ ਭਲਮਾਨਸੀ ਕਰਕੇ ਲਾਈ ਬੈਠੇ ਆ, ਇਹ ਸਾਡੇ ਪਿਆਰ ਕਰਕੇ ਲਾਈ ਬੈਠੇ ਤੁਸੀਂ।
ਕਿਸੇ ਨੇ ਨਹੀਂ ਛੁਡਾਇਆ ਬਾਈ, ਬੰਦਾ ਪੰਜਾਬੀ ਸੀਗਾ, ਹੁਣ ਉਹ ਬੰਦਾ ਭੱਜ ਗਿਆ ਵਾ। ਧੰਨਵਾਦ ਬਾਈ, ਵੀਡੀਓ ਸ਼ੇਅਰ ਜ਼ਰੂਰ ਕਰੋ ਤਾਂ ਕਿ ਯਾਰ ਇਹ ਜਿਹਾ ਕੋਈ ਨਾ ਹੋਵੇ ਗਾਂਹ ਤੋਂ, ਜਿੱਥੇ ਕੋਈ ਬੰਦੇ ਦਾ ਧੱਕਾ ਹੁੰਦਾ ਤੇ ਉਹਦੇ ਨਾਲ ਖੜਿਆ ਕਰੋ।
ਇਹ ਬਾਈ ਜੀ ਸਾਰਾ ਕੁਝ ਲੈ ਜਾਣਾ ਸਾਰਾ ਕੁਝ।
ਆਉਂਦੇ ਆ ਮੁਲਾਜ਼ਮ?
ਹੂੰ, ਕਹਿੰਦਾ ਮੁਲਾਜ਼ਮ ਆਉਂਦੇ ਵੀਰੇ।
ਠੀਕ ਆ। ਠੀਕ ਆ।
ਭਈਆ ਕਿਹੜਾ ਸੀ ਯਾਰ? ਸ਼ਰਮ।
ਬਾਈ ਉਹ ਭੱਜ ਗਿਆ ਯਾਰ, ਰੇੜੀ ਛੱਡ ਕੇ ਭੱਜ ਗਿਆ ਉਹ। ਰੇੜੀ ਛੱਡ ਕੇ ਭੱਜ ਗਿਆ।
ਇਹਨਾਂ ਨੂੰ ਸਾਰਾ ਪਤਾ ਯਾਰ, ਸਾਰੇ ਇਹਨਾਂ ਨੂੰ ਪਤਾ ਭਈਆਂ ਨੂੰ, ਜਿੰਨੇ ਰੇੜੀ ਇਹਨਾਂ ਦੇ ਬੰਦੇ ਇਹਨਾਂ ਦੇ ਆ, ਦੱਸਣਾ ਇਹਨਾਂ ਨੇ ਹੈ ਨਹੀਂਗਾ। ਇਹਨਾਂ ਨੇ ਦੱਸਣਾ ਹੈ ਨਹੀਂ, ਕਿਸੇ ਨੇ ਨਹੀਂ ਦੱਸਣਾ।
ਰੇੜੀ ਵਾਲਾ ਕਿਹੜਾ ਸੀਗਾ?
ਬਾਈ
ਇਹਨਾਂ ਨੂੰ ਪਤਾ ਹੋਊਗਾ।
ਬਾਈ ਜਿਹੜਾ ਮੰਡੀ 'ਚ ਪਰਚੀਆਂ ਕਰਦਾ ਨਾ, ਇੱਕ ਉਹ ਸੀ ਤੇ ਇੱਕ ਹੋਰ ਸੀ, ਉਹਨਾਂ ਨੇ ਦੋਨਾਂ ਨੇ ਦੁਪਹਿਰੇ ਕੁੱਟਿਆ ਸੀ ਸਾਹਮਣੇ, ਉਹ ਵੀ ਕੰਮ ਕਰਦੇ ਆ।
ਉਹ ਭੈਣ ਚੋਦ ਕਹਿੰਦਾ ਮੈਂ ਦੋ ਵਾਰੀ ਇੱਥੋਂ ਥੱਲੇ ਉਹਦਾ ਪੱਖ ਕਰਦਾ, ਮੈਂ ਉਹਨੂੰ ਕਿਹਾ ਸੀ ਇਹ ਗੱਲ ਵੀ ਤੂੰ ਪੰਜਾਬੀ ਹੈ।
ਦੋ ਵਾਰੀ ਕਿਉਂ?
ਯਾਰ ਉਹਨੇ ਇਹ ਗੱਲ ਮੰਨਿਆ, ਕਹਿੰਦਾ ਮੈਨੂੰ ਇੱਕ ਚਪੇੜ ਮਾਰੀ, ਕਹਿੰਦਾ ਮੈਂ ਉਹਦੇ ਚਾਰ ਮਾਰੀਆਂ, ਮੇਰੇ ਸਾਹਮਣੇ ਮਾਰੀਆਂ, ਨਾਲੇ ਇੱਥੇ ਡਿੱਗਿਆ, ਮੈਂ ਤਾਂ ਜਾਣ ਕੇ ਚੱਕਿਆ, ਮੈਂ ਉੱਧਰੋਂ ਆਣ ਕੇ। ਹਾਲਾਂਕਿ ਮੈਨੂੰ ਕਿਹੜਾ ਹਮਦਰਦੀ ਯਾਰ ਵੀ ਉਧਰ ਨਹੀਂ ਬੰਦਾ ਨਹੀਂ ਤੇ ਨਹੀਂ ਯਾਰ, ਮੈਂ ਇੱਥੋਂ ਆਣ ਕੇ ਬੰਦੇ ਚੱਕੇ, ਉਹਨੇ ਆਉਂਦੇ ਨੂੰ ਭੈਣ ਫੋਨ ਨਿਕਲੀ ਜਾਂਦਾ। ਇਹ ਥੋੜੀ ਹੁੰਦਾ। ਚਲੋ ਯਾਰ ਠੀਕ ਹੈ ਲੜ।
ਓਏ ਉਹ ਤਾਂ ਓ ਯਾਰ ਬੰਦਾ ਬਾਈ ਜੇ ਸਹੀ ਆ ਤਾਂ ਤੁਹਾਡੇ ਨਾਲ ਲੜਦਾ, ਕੋਈ ਡਾਂਗ ਸੋਟਾ ਲੈ ਕੇ ਆ ਗਿਆ, ਤੁਸੀਂ ਲੜੋ। ਬੰਦਾ ਦਾਰੂ ਪੀਤੀ, ਬੰਦਾ ਪਾਗਲ ਆ, ਬੰਦਾ ਬਾਈ ਮੈਂਟਲੀ ਅਪਸੈਟ ਆ, ਉਹਦੇ ਤੁਸੀਂ ਕੀ ਕਰਦੇ ਆ? ਸਾਡੇ ਨਾਲ ਉਹ ਫਿਰ ਲਿਆਓ ਹਾਂ ਡਾਂਗ ਨੂੰ, ਕਿਹੜਾ ਮੈਂ ਭੈਣ ਲਿਆਓ ਹਾਂ ਡਾਂਗ ਨੂੰ, ਭੈਣ ਚੋਦੋ ਵੱਢਾਂ ਨਾ ਮੈਂ ਇੱਥੇ।